ਮੇਰੀ ਸਾਰੀ ਯੂਟਿਊਬ ਫੈਮਿਲੀ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਤੇ ਮੇਰਾ ਨਾਮ ਕੁਲਵਿੰਦਰ ਕੁਲਵਿੰਦਰ ਸਿੰਘ। ਅਸੀਂ ਅੱਜ ਗੱਲ ਕਰ ਰਹੇ ਹਾਂ ਜੰਮੂ ਦੇ ਜ਼ਿਲ੍ਹੇ ਜ- ਸਾਂਬੇ ਦੀ, ਜਿੱਥੇ ਅੱਜ ਇੱਕ ਬੜੀ ਘਟਨਾ ਵਾਪਰੀ ਹੈ, ਬੇਅਦਬੀ ਹੋਈ ਹੈ। ਸਾਡੇ ਸਭ ਤੋਂ ਦੁਨੀਆ ਦੇ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਹੋਈ ਹੈ ਉੱਥੇ। ਉੱਥੇ ਕੀ ਕੀਤਾ, ਇੱਕ ਬੰਦੇ ਨੇ ਤੇਲ ਪਾ ਕੇ ਸਾਡੇ ਮਹਾਰਾਜ ਨੂੰ ਤੇਲ ਪਾ ਕੇ ਅਗਨੀ ਭੇਟ ਕੀਤਾ। ਅਸੀਂ ਚਾਹੁੰਦੇ ਹਾਂ ਇਸ ਬੰਦੇ ਦੇ ਵੱਧ ਤੋਂ ਵੱਧ ਕਾਰਵਾਈ ਹੋਏ। ਪ੍ਰਸ਼ਾਸਨ ਅੱਗੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ ਵੀ ਇਸ ਬੰਦੇ ਦੇ ਇਹੀ ਕਾਰਵਾਈ ਕੀਤੀ ਜਾਏ ਵੀ ਆਉਣ ਵਾਲੀਆਂ ਸੱਤ ਪੁਸਤਕਾਂ, ਦਸ ਪੁਸਤਕਾਂ ਵੀ ਯਾਦ ਰੱਖਣ ਤੇ ਮੁੜ ਕੇ ਕੋਈ ਸੋਚੇ ਵੀ ਨਾ, ਉਹਦੇ ਮਨ 'ਚ ਵੀ ਨਾ ਆਏ, ਖਿਆਲ ਵੀ ਨਾ ਆਏ ਵੀ ਇਹ ਬੇਅਦਬੀ ਅਸੀਂ ਕਰੀਏ। ਤੇ ਇਹੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਕਿ ਲੋਕੀ ਜਾਗਰੂਕ ਹੋਣ ਤੇ ਸਾਰੇ ਲੋਕੀ ਆਵਾਜ਼ ਉਠਾਣ ਤੇ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ, ਜਿਹੜਾ ਇਹਨੇ ਕਰ ਕਾਂਡ ਕੀਤਾ, ਕਿਉਂਕਿ ਇਹੋ ਜਿਹੇ ਬੰਦਿਆਂ ਦੀ ਨਾ ਕੋਈ ਜਾਤ ਹੈ, ਨਾ ਕੋਈ ਧਰਮ ਹੈ, ਨਾ ਕੋਈ ਮਜ਼ਹਬ ਹੈ। ਇਹ ਬੰਦੇ ਆਂਦੇ ਦੰਗੇ ਕਰਾਉਣਾ ਹੈ ਜ਼ਿੰਦਗੀ ਦੇ ਵਿੱਚ। ਤੁਸੀਂ ਹਿਸਾਬ ਲਾਓ, ਜਿਹੜਾ ਬੰਦਾ ਪਰਮਾਤਮਾ ਨੂੰ ਦੇ ਸਰੂਪ ਨੂੰ ਅੱਗ ਲਾ ਸਕਦਾ, ਸਾੜ ਸਕਦਾ, ਉਹ ਆਮ ਇਨਸਾਨ ਦਾ ਕੀ ਕਰਦਾ ਹੋਏਗਾ? ਸਾਨੂੰ ਸਾਰਿਆਂ ਨੂੰ ਇਕੱਠੇ ਹੋਣੇ ਪੈਣਾ। ਜੇ ਅਸੀਂ ਇਕੱਠੇ ਨਾ ਹੋਏ, ਆਉਣ ਵਾਲੇ ਕੱਲ੍ਹ ਦੇ ਵਿੱਚ ਸਾਨੂੰ ਫਿਰ ਇਹ ਨਤੀਜੇ ਭੁਗਤਣੇ ਪੈਣੇ ਆ। ਮੇਰੇ ਭੈਣੋ ਤੇ ਭਰਾਓ, ਸਾਰੇ ਇਕੱਠੇ ਹੋ ਕੇ ਆਵਾਜ਼ ਸਾਨੂੰ ਚੁੱਕਣੀ ਪੈਣੀ ਹੈ। ਅਸੀਂ ਤਾਂ ਹੀ ਸੇਫ ਹੋਣਾ, ਨਹੀਂ ਤੇ ਅੱਜ ਜੋ ਹਾਲ ਪੰਜਾਬ 'ਚ, ਜੋ ਹਾਲ ਜੰਮੂ 'ਚ ਹੋਏ ਆ, ਇਹਦੇ ਇਹ ਹਾਲ ਅੱਗੇ ਆਉਣ ਵਾਲੇ ਹੋਰ ਵੀ ਕਿਤੇ ਹੋ ਸਕਦੇ ਆ। ਅਸੀਂ ਇਹੀ ਕਹਿੰਦੇ ਆ ਕਿ ਸਾਰੇ ਨੂੰ ਨੱਥ ਪਾਈ ਜਾਵੇ ਤੇ ਜਿੰਨੇ ਵੀ ਹੈ। ਮੈਨੂੰ ਸਮਝ ਨਹੀਂ ਆਉਂਦੀ ਇਹੋ ਜਿਹੇ ਬੰਦੇ ਦਾ ਦਿਮਾਗ ਕਿਹੋ ਜਿਹਾ ਹੈਗਾ, ਜਿਹੜੇ ਜਿਹੜਾ ਬੰਦਾ ਪਰਮਾਤਮਾ ਨੂੰ ਨਹੀਂ ਬਖਸ਼ਣ ਡਿਆ, ਉਹ ਸਾਨੂੰ ਤੁਹਾਨੂੰ ਕੀ ਬਖਸ਼ੇਗਾ? ਇਹ ਜਿਹੇ ਬੰਦੇ ਦਾ ਯਾਰ ਬਿਲਕੁਲ ਬਾਈਕਾਟ ਕਰੋ। ਲੱਭ ਲੱਭ ਕੇ ਬੰਦੇ ਇਹੋ ਨਾ ਲੱਭੋ, ਬੰਦੇ ਕਿੱਥੇ ਕਿੱਥੇ ਵੜੇ ਦੇ ਇਹੋ ਜਿਹੇ, ਉਹਨਾਂ ਨੂੰ ਬਾਈਕਾਟ ਕਰੋ ਬਿਲਕੁਲ ਉਹਨਾਂ ਨੂੰ ਉਹਨਾਂ ਦਾ। ਤਾਂ ਹੀ ਗੱਲ ਹਾਲੇ ਸਿਰੇ ਚੜ੍ਹਨੀ ਹੈ, ਤੇ ਗੱਲ ਸਿਰੇ ਨਹੀਂ ਚੜ੍ਹਨੀ। ਤੇ ਇਹੋ ਜਿਹੇ ਬੰਦੇ, ਭੁੱਤੜੇ ਦੇ ਬੰਦੇ ਬੜਾ ਕੰਮ ਖਰਾਬ ਕਰਦੇ ਆ। ਬਾਕੀ ਸਭ ਇਹ ਆ ਵੀ ਇਸ ਮੁੱਦੇ ਤੇ ਗੱਲ ਕਰਨ ਦਾ ਦਿਲ ਤੇ ਨਹੀਂ ਕਰਨ ਡਿਆ, ਕਿਉਂਕਿ ਜ਼ੁਬਾਨ ਚੱਲਦੀ ਨਹੀਂ। ਐਡਾ ਬੜਾ ਕੰਮ ਹੋਣ ਤੋਂ ਬਾਅਦ ਕਿਹੜੇ ਬੰਦਾ ਬੋਲ ਪਾਏਗਾ? ਨਹੀਂ ਬੋਲ ਸਕਦਾ। ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਇੱਕੋ ਹੀ ਹੈ ਕਿ ਵੱਧ ਤੋਂ ਵੱਧ ਇਸ ਗੱਲ ਨੂੰ ਗਾਂਹ ਲੈ ਕੇ ਜਾਓ ਤੇ ਆਪਣੇ ਧਰਮਾਂ ਨੂੰ, ਆਪਣੇ ਮੰਦਰਾਂ ਨੂੰ, ਆਪਣੇ ਗੁਰਦੁਆਰਿਆਂ ਨੂੰ, ਆਪਣੇ ਮਸਜਿਦਾਂ ਨੂੰ ਸਾਨੂੰ ਸੇਫ ਕਰਨੇ ਪੈਣਾ, ਤਾਂ ਹੀ ਗੱਲ ਬਣਨੀ ਹੈ। ਬਾਕੀ ਵੀਡੀਓ ਨੂੰ ਸ਼ੇਅਰ ਕਰੋ ਤੇ ਸ਼ੇਅਰ ਕਰਨ ਨਾਲ ਇਹ ਹੋਏਗਾ ਵੀ ਗੱਲ ਜਿਹੜੀ ਮੈਂ ਗੱਲ ਕਰਨੀ ਆ, ਗੱਲ ਗਾਂਹ ਜਾਏਗੀ। ਜਿੰਨੇ ਗੱਲ ਗਾਂਹ ਜਾਏਗੀ, ਉਨੇ ਹੀ ਲੋਕੀ ਇਹਨੂੰ ਇਹਦੇ ਨਾਲ ਜੁੜਨਗੇ, ਉਹਨਾਂ ਨੂੰ ਪਤਾ ਲੱਗੇਗਾ। ਤੇ ਬਾਕੀ ਜੈ ਸ਼੍ਰੀ ਰਾਮ। ਵੀਡੀਓ ਗਲਤੀ ਭੁੱਲ ਚੁੱਕ ਗਲਤ ਗੱਲ ਹੋ ਗਈ ਤਾਂ ਮਾਫ ਕਰਨਾ। ਮਹਾਦੇਵ।